ਕੋਈ ਨੀ ਸਵੇਰੇ ਦਾ ਧੋਣੀ ਮਸਲਾ ਦਾ
ਆ ਕਹਿੰਦਾ ਜਾ
ਵੇਖੋ ਦੀਦੀ ਮੇਰੇ ਘਰ ਮੇਰੀ ਧੀ ਦੇ ਘਰ ਸਾਰਾ ਘਰ
ਹੁਣ ਟਾਈਮ ਬੜਾ ਹੋ ਗਿਆ ਮੈਂ ਮੈਂ ਤਰਪਾਲ ਬਣਾਉਣੀ ਵੀਡੀਓ ਬਣਾ ਕੇ ਪਾ ਦੇਣੀ
ਸਾਰਾ ਕੁਛ ਹੀ ਸਾੜ ਦਿੱਤਾ ਵਾ ਕੋਈ ਚੀਜ਼ ਨਹੀਂ ਰਹਿਣ ਦਿੱਤੀ ਮੁੰਡੇ ਦੇ ਕੱਪੜੇ ਤੱਕ ਨਹੀਂ ਰਹਿਣ ਦਿੱਤੇ
ਸਾੜ ਤੋੜ ਦਿੱਤਾ ਵਾ। ਕੋਈ ਨਹੀਂ ਛੱਡੀ ਲੜਾਈ ਇਹਨਾਂ ਦੀ ਕਿਸੇ ਨਾਲ ਵੀ ਮੁੰਡੇ ਦੀ ਮੈਂ ਕੱਲੀ ਸੀ ਘਰ ਮੇਰਾ 2 ਸਾਲ ਦਾ ਬੱਚਾ ਵਾ ਮੈਂ ਕੱਲੀ ਘਰ ਮੈਨੂੰ ਛੱਡ ਕੇ ਗਏ ਘਰ ਦੇ ਕਿ ਸਾਰਾ ਸਮਾਨ ਤੋੜ ਕੇ ਇੱਕ ਮਿੰਟ ਦਾ ਫਰਕ ਪਿਆ ਮੈਂ ਗਵਾਂਢੀਆਂ ਦੇ ਘਰ ਚਲ ਗਈ। ਠੀਕ ਆ ਮੈਂ ਬੱਚਾ ਲੈ ਕੇ ਕੰਧ ਟੱਪੀ ਮੈਂ ਪ੍ਰੈਗਨੈਂਟ ਆ ਮੇਰੀ ਨਿਆਜ਼ੀ ਕੰਡੀਸ਼ਨ ਹੈਗੀ ਆ ਇੰਨੀ ਨਹੀਂ ਸ਼ਰਮ ਆਈ ਕੰਜਰਾਂ ਨੂੰ।
ਮੈਂ ਵੀ ਖਾ ਲੈਣਾ ਡੀਐਸਪੀ ਨੂੰ ਨਹੀਂ ਭਰਾ ਪਾ ਦੇਣਾ
ਮੇਰਾ ਬੰਦਾ ਵੀ ਉਹਦੀ ਰਿਕਾਰਡਿੰਗ ਵੀ ਪਈ ਹੋਈ ਆ।
ਕੌਣ ਸੀਗੇ? ਕਿੰਨਾਂ ਵੱਲੋਂ ਅੱਗ ਲਗਾਈ ਗਈ ਘਰ ਨੂੰ?
ਉਹ ਪਹਿਲਾਂ ਝਗੜਾ ਹੋਇਆ ਪਹਿਲਾਂ ਦੀ ਗੱਲ- ਝੂਠਾ ਆਹ ਅੱਜ ਕੋਈ ਨਹੀਂ ਉਹ ਨਜਾਇਜ਼ ਹੀ ਲੜਾਈ ਕਿਤੇ ਹੋਈ ਆ ਤੇ ਇਹਨਾਂ ਦਾ ਨਾਂ ਲੱਗਦਾ ਪਿਆ ਜੇ ਸਾਡੇ ਸਾਡੇ ਮੁੰਡੇ ਹੋਣਗੇ ਚਲੋ ਉੱਥੋਂ ਰਿਕਾਰਡਿੰਗਾਂ ਕਢਾਈਆਂ ਜਾਣਗੀਆਂ।
ਝਗੜਾ ਹੋਇਆ ਨਹੀਂ ਆ- ਅੱਜ ਸਾਡੇ ਕੋਈ ਮੁੰਡਿਆਂ ਦੀ ਗੱਲ ਵੀ ਨਹੀਂ ਅੱਜ ਦੁਕਾਨ ਲਾ ਕੇ ਲੜਾਈ ਹੋਈ ਆ
ਜੇ ਉਹ ਸਾਡੇ ਹੋਣਗੇ ਤੇ ਅਸੀਂ ਜ਼ਰੂਰ ਸਾਡੇ ਤੇ ਕਾਰਵਾਈ ਹੋਵੇ ਪਰ ਇਹਨਾਂ ਤੇ ਜੋ ਹੋਵੇ ਜਿੰਨਾ ਸਾਡਾ ਇੰਨਾ ਨੁਕਸਾਨ ਕੀਤਾ ਇੱਕ ਬੱਚੇ ਦਾ ਕੱਪੜਾ ਤੱਕ ਵੀ ਨਹੀਂ ਛੱਡਿਆ।
ਤੱਕ ਨਹੀਂ ਸਾੜ ਛੱਤ ਵੇਖੋ
ਕੋਈ ਕੋਈ ਜਾਨੀ ਮਾਲੀ ਨੁਕਸਾਨ ਤੇ ਨਹੀਂ ਹੋਇਆ?
ਨਹੀਂ ਨਹੀਂ।
ਡੈਡੀ ਵਾਲੇ ਕੁੜੀ ਹਾਲੇ ਪ੍ਰੈਗਨੈਂਟ ਆ ਤੇ ਉਹ ਕੰਧ ਟੱਪ ਕੇ ਨਾ ਦੇਖੋ
ਕੰਧ ਟੱਪ ਕੇ
ਕਿਸ ਤਰ੍ਹਾਂ ਜਾਨ ਬਚਾਈ ਇਹਨਾਂ ਨੇ?
ਨੁਕਸਾਨ ਹਮ ਬੜੀ ਮੁਸ਼ਕਲ ਭੱਜ ਕੇ ਕੰਧ
ਭੱਜ ਕੇ ਕੰਧ ਟੱਪ ਕੇ
ਕਿ ਕਿੰਨੇ ਲੋਕ ਸੀ?
ਜਿੰਨਾ ਕੰਧ ਟੱਪਦਾ ਤੇ ਇਹਨਾਂ ਦੇ ਵੀ ਜਾਨ ਮੁਕਾ ਲੈਣੀ ਸੀ ਇਹਨਾਂ ਨੇ।
ਹਾਂਜੀ ਬਹੁਤ
ਕਿੰਨੇ ਲੋਕ ਸੀ ਜਿਨ੍ਹਾਂ ਵੱਲੋਂ?
ਆਸ਼ੂ ਸਾਹਿਲ
ਇਹ ਦੋਨੋਂ ਨੌ ਸੱਸ ਸੀ
ਹੂੰ
ਸੋਨੀ ਬਾਬਾ ਉਧਰਲਾ ਮਹੱਲਾ ਸਾਰਾ ਚਮਿਆਰ ਮਹੱਲਾ ਸਾਰਾ ਸੀ।
ਕਾਫੀ ਲੋਕ ਸੀ
ਹੈਂ, ਅੰਦਰ ਹੀ?
ਕੱਢਾਂ ਕਿਹੜੀ ਕੱਢਾਂ?
ਚਲੋ ਚਲੋ ਜਾਣ ਬਿਨਾਂ ਰੋਕਿਆ ਹੀ ਆ ਜਾ ਇੱਧਰ ਬਿਨਾਂ ਰੋਕਿਆ ਵਾ ਫਿਰ ਕਰ ਲਈ ਆ ਜਾ
ਆ ਸਿਲੰਡਰ ਵੀ ਚੋਰੀ ਚੁੱਕ ਕੇ ਲੈ ਗਏ ਦੀਦੀ
ਆ ਬੈੱਡ ਦਾ ਢੱਕਣ ਚੁੱਕ ਕੇ ਦਿਖਾ।
ਆ ਵੇਖੋ।
ਬੈੱਡ ਦਾ ਢ- ਢੱਕਣ ਚੁੱਕ ਕੇ ਦਿਖਾ ਉਹ ਅੰਦਰ ਵਾਲਾ ਵੀ।
ਆ ਵੇਖੋ ਭਾਜੀ
ਕਹਿੰਦਾ ਕਿ ਮੰਨ ਲਓ ਸਰੀਰ ਤਬਾਹ ਹੋ ਜਾਂਦਾ ਕੋਈ ਸਰੀਰ ਤਬਾਹ ਹੋ ਜਾਂਦਾ
ਆ ਆ ਵੇਖੋ ਦੀਦੀ।
ਕੰਜਰਾਂ ਨੇ ਨਾ ਚੁੱਕ ਚੁੱਕ ਕੇ ਅੱਗ ਲਾਈ ਹੈ। ਇਹ ਲਾਈ ਪਤਾ ਨੀ ਕਿਹੜੇ ਕੰਜਰ ਨੇ।
ਜਾਂਦਾ
ਪੈਟਰੋਲ ਪਟਾ ਲਿਆ ਗਿਆ
ਪੈਟਰੋਲ ਪੈਟਰੋਲ ਹੀ ਲਿਆਂਦਾ ਹੋਣਾ ਵਾ ਜਿਹੜਾ ਇੰਨਾ ਇੱਕ ਮਿੰਟ 'ਚ ਹੀ ਭਾਜੀ ਅੱਗ ਲਾ ਗਏ ਨਹੀਂ ਤੇ ਇੰਨੀ ਅੱਗ ਇੱਕ ਮਿੰਟ 'ਚ ਥੋੜੀ ਲੱਗ ਜਾਂਦੀ ਆ ਇਹ ਕੰਜਰ ਪੈਟਰੋਲ ਹੀ ਆ।
ਨਹੀਂ ਲੱਗਦੀ ਨਹੀਂ ਲੱਗਦੀ
ਅੱਗ ਲਾ ਕੇ ਹੋਈ।
ਮੈਂ ਗੱਲ ਵੀ ਭੈਣ ਦੇ ਬੰਦਿਆਂ ਦੀ ਕਰਤੂਤ ਕੋਈ ਬੰਦਿਆਂ ਦੀ ਕਰਤੂਤ ਇਹਨਾਂ ਦੇ ਤੇ ਹੋਰ ਚੰਗੇ ਬੰਦਿਆਂ ਦੀ ਕਰਤੂਤ ਬੰਦਿਆਂ ਦੀ ਕਰਤੂਤ ਇਹਨਾਂ ਦੀ।
ਆ ਵੇਖੋ ਆ ਵੇਖੋ ਭਾਜੀ ਆ ਵੇਖੋ
ਆ ਤੁਸੀਂ ਕਰੋ ਵੀਡੀਓ ਦੇ ਫੋਨ ਕਰ ਲਓ ਮੁੜ ਕੇ ਸੈਂਡ ਕਰ ਦਿਓ ਮੇਰੇ ਕੋਲ ਨਹੀਂ
ਉਹਨਾਂ ਦਾ ਬਚਾਅ ਨਾ ਹੋ ਗਿਆ ਹੀ ਅੱਗੇ। ਹਾਂ ਨਹੀਂ ਨਹੀਂ ਇਸ ਤਰ੍ਹਾਂ ਹੀ ਭੱਜੇ ਆਨੀ ਤਾਂ ਬਾਣੀ ਦੇ ਮੋਟਰਸਾਈਕਲ ਇਹਨਾਂ ਦਾ ਸਾੜ ਗਏ।
ਹਾਂ
ਆਹ ਵੇਖੋ ਕੱਪੜੇ ਸਾੜੇ ਇੱਧਰ ਦੇਖੋ ਪਾ ਲੋਕਾਂ ਤੱਕ ਦੋ ਛੱਡੇ ਉਹਨਾਂ ਨੇ
ਆਹ ਵੇਖੋ ਬੱਤੀ ਦੇ ਬੋ- ਬੋਰਡ ਹੀ ਸਾੜ ਛੱਡੇ ਆ ਵੇਖੋ।
ਕਿੰਨੇ ਕੁ ਜਣੇ ਸੀਗੇ? ਇੱਧਰ ਆਓ ਆ ਵੇਖੋ।
ਇਹ ਤੇ ਬਾਅਦ ਵਿੱਚ ਆਏ ਆਵਾਜ਼ਾਂ ਸੁਣ ਸੁਣ ਕੇ।
ਇੱਧਰ ਦੇਖੋ ਕੀ ਹਾਲ ਕੀਤਾ ਅਲਮਾਰੀ ਦੇ ਲੋਕਰ ਤੱਕ ਦੀਦੀ ਵੇਖੋ ਉੱਧਰ।
ਹੂੰ ਇਹ
ਕੋਈ ਵੀ ਨਹੀਂ ਛੱਡਿਆ ਕਿਤੇ ਇਹਨਾਂ ਨੂੰ ਪਤਾ
ਲੈ ਗਿਆ ਸਾਰਾ ਕੁਛ ਲੈ ਗਏ
ਲੈ ਗਏ
ਉਹ ਭੱਜ ਕੇ ਨੌ ਸੱਸ ਦੋਨੇ ਕੋਠੇ ਚੜ੍ਹ ਕੇ ਫੇਰ ਛਾਲ ਮਾਰੀ ਉਹਨਾਂ ਨੇ ਆਪਣੇ ਦੋਵੇਂ ਜਾਣੀ ਸਾਡੇ ਕਾਕਾ ਫੜਾਤਾ ਸੀ ਉਹਨਾਂ ਕਿਸੇ ਨੂੰ।
ਸਾਰਾ ਨੌ ਸਾਸੀ ਘਰ ਸੀ ਦੋਵੇਂ ਹੀ।
ਲਾਈਟ ਥੋੜੀ ਹੋ ਜੂਗੀ ਆਪਾਂ ਬਾਈਟ ਨਾ ਕਰਾ ਦੇ ਭਾਬੀ ਹੁਣਾਂ ਕਰਾ ਦੀ ਨਾਲੇ ਹਨਾ ਇੱਕ ਵਾਰੀ।
ਕੋਈ ਨਹੀਂ ਇਹ ਪਾਰਟੀ ਦੇ ਨਹੀਂ ਕਿਹੜੇ ਪਾਕਾ ਤੇਰੀ ਪਾਰਟੀ ਕੀਤੀ ਨਾ ਜੋ ਸਮਾਨ ਸਾਰਾ ਹੀ ਸਾੜਤਾ ਨਵੇਂ ਕੱਪੜੇ ਇੱਕ ਇੱਕ
ਠੀਕ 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 ਹੈ
ਗਹਿਣਾ ਗੱਟਾ ਉਹਨਾਂ ਦਾ ਲੈ ਗਏ ਆ ਚੈਨ ਮੁੰਡੇ ਦੀ ਸੀ।
ਚਿੱਟਾ ਵੀ ਲੈ ਗਏ ਅਮ, ਉਹਦੀ ਚੈਨ ਹੀ ਇਹਦੇ ਵਿੱਚ ਮੁੰਡੇ ਦਾ ਗਹਿਣਾ ਗੱਟਾ ਸਾਰਾ ਉਹਦਾ ਲੈ ਗਏ ਆ ਉਹ
ਇਹਦੇ ਵਿੱਚ ਉਹ ਵੀ ਕੱਢ ਕੇ ਲੈ ਗਏ ਆ ਆ ਕੁੜੀ ਦੇ ਟੌਪਸ ਹੀ ਸਾਡੀ ਦੇ ਅਸੀਂ ਪਾਰਟੀ ਦੇ ਦਿੱਤੇ ਸੀ ਉਹ ਵੀ ਲੈ ਗਏ ਆ।
ਆ ਡੀਐਸਪੀ ਨੂੰ ਪਾ ਦੇਣਾ ਵੀਡੀਓ ਬਣਾ ਕੇ
ਉਹ ਵੇਖੋ ਲੋਕਰ ਤੱਕ ਦੀਦੀ ਲੋਕਰ ਵੀ ਵੇਖੋ ਉਹਨਾਂ ਨੇ ਤੋ ਕੱਢ ਕੇ ਸਮਾਨ ਕੜਿਆ ਵਿੱਚੋਂ।
ਇਹ ਇਹ ਕਿਸ
ਨਾਲੇ ਵੀਰੇ
ਮੈਂ ਹੀ
ਤਰ੍ਹਾਂ ਇਹ ਹਾਂਜੀ ਇਹ ਕਿਸ ਤਰ੍ਹਾਂ ਹੋਇਆ ਕਿਸ ਕਿੰਨਾ ਲੋਕਾਂ ਨੇ ਅੱਗ ਲਗਾਈ ਕੌਣ ਲੋਕ ਸੀ ਇਹ?
ਤੁਸੀਂ
ਬੋਲੋ।
ਸਾਰਾ ਘਰ ਤਬਾਹ ਕਰਕੇ ਸਾਡਾ ਇਹ ਨਜਾਇਜ਼ ਸਾਡਾ ਗਹਿਣਾ ਗੱਟਾ ਪੈਸਾ ਧੇਲਾ ਸਾਰਾ ਕੁਝ ਲੈ ਕੇ ਕੱਢ ਕੇ ਸਾਡਾ ਤਾਂ ਛੱਡਿਆ ਕੱਖ ਨਹੀਂ ਕੰਜਰਾਂ ਨੇ।
ਕੋਈ ਨਹੀਂ ਪੁੱਤ ਦੋ ਮਿੰਟ ਚੁੱਪ ਕਰਕੇ ਨਾ ਮਾੜਾ ਕਰਾ ਲਓ ਵੀਡੀਓ ਜ਼ਰੂਰੀ ਹੈ ਇਹ ਆਪਣਾ।
ਭਾਜੀ ਤੁਸੀਂ ਬੋਲੋ ਨਾ ਆਪਣੀ ਬੋਲੋ ਨਾ।
ਹਾਂ ਕਿਤੇ ਘਰ ਬਣਾਉਣੇ ਸੌਖੇ ਆ ਕਿਤੇ ਘਰ ਤੇ ਕਿਤੇ ਕਾਵਾਂ ਚਿੜੀਆਂ ਨੂੰ ਬੜੇ ਫਾਇਦੇ ਹੁੰਦੇ ਆ
ਫੋਨ ਲਾ ਲੈ
ਸਾਰਾ ਘਰ ਤਬਾਹ ਕਰਕੇ ਸਾਡਾ ਇਹ ਨਜਾਇਜ਼ ਸਾਡਾ ਗਹਿਣਾ ਗੱਟਾ ਪੈਸਾ ਧੇਲਾ ਸਾਰਾ ਕੁਝ ਲੈ ਕੇ ਕੱਢ ਕੇ ਸਾਡਾ ਤਾਂ ਛੱਡਿਆ ਕੱਖ ਨਹੀਂ ਕੰਜਰਾਂ ਨੇ।
ਕੋਈ ਨਹੀਂ ਪੁੱਤ ਦੋ ਮਿੰਟ ਚੁੱਪ ਕਰਕੇ ਨਾ ਮਾੜਾ ਕਰਾ ਲਓ ਵੀਡੀਓ ਜ਼ਰੂਰੀ ਹੈ ਇਹ ਆਪਣਾ।
ਭਾਜੀ ਤੁਸੀਂ ਬੋਲੋ ਨਾ ਆਪਣੀ।
ਹਾਂ ਕਿਤੇ ਘਰ।
ਬਾਹਰ ਕਿਸੇ ਦਾ ਝਗੜਾ ਹੋਇਆ ਵਾ। ਸਾਨੂੰ ਨਹੀਂ ਕਿਸੇ ਗੱਲ ਦਾ ਪਤਾ ਬੱਚੇ ਮੇਰੇ ਕੰਮਾਂ ਤੇ ਗਏ ਹੈਗੇ ਆ। ਬੱਚਿਆਂ ਦਾ ਨਾਂ ਲੈਣ ਡਏ ਕਹਿੰਦੇ ਕਿ ਇਹ ਬੱਚੇ ਤੁਹਾਡੇ ਵਿੱਚ ਹੈਗੇ ਝਗੜੇ ਦੇ। ਤੇ ਮੈਂ ਬੱਚਿਆਂ ਨੂੰ ਫੋਨ ਕੀਤਾ ਕਹਿੰਦੇ ਮੰਮੀ ਆਪਾਂ ਕੰਮਾਂ ਤੇ ਹੈਗੇ ਆਪਾਂ ਤਾਂ ਨਹੀਂ ਹੈਗੇ ਵਿੱਚ। ਤੇ ਬੇਨਜਾਇਜ਼ ਆ ਕੇ ਮੁੰਡੇ ਨੂੰ ਉਹਨਾਂ ਦੀ ਕਿਸੇ ਨੂੰ ਉਹਨਾਂ ਦੇ ਨੇ ਸੱਟਾਂ ਲਾਤੀਆਂ ਇਹਨਾਂ ਨੇ ਬੇਨਜਾਇਜ਼ ਸਾਡੇ ਨਾਲ ਨੂੰਹ ਸੱਸ ਅਸੀਂ ਘਰ ਹੈਗੀਆਂ ਦੋਨੇ। ਬੱਚੇ ਸਾਡੇ ਕੰਮਾਂ ਤੇ ਹੈਗੇ ਆ ਆ ਕੇ ਮੇਰਾ ਘਰ ਸਾੜ ਦਿੱਤਾ ਸਾਰਾ ਮੇਰੇ ਘਰ ਦੀ ਇੱਕ ਚੀਜ਼ ਨਹੀਂ ਛੱਡੀ ਇਹਨਾਂ ਨੇ। ਸਾਰਾ ਕੁਝ ਸਾੜ ਨਹੀਂ ਪੁਰਾਣੀ ਰੰਜਿਸ਼ ਸਾਡੀ ਕਾਹਦੀ ਹੈ?
ਪੁਰਾਣੀ ਰੰਜਿਸ਼ ਪੁਰਾਣੀ ਰੰਜਿਸ਼ ਸੀ ਕੋਈ?
ਕੋਈ ਨਹੀਂ ਹੈਗੀ ਵੀ ਸਾਡੀ ਪੁਰਾਣੀ।
ਪਹਿਲੇ ਵੀ ਕੋਈ ਲੜਾਈ ਝਗੜਾ ਸੀ?
ਪਹਿਲੇ ਵੀ ਨਹੀਂ ਕੋਈ ਨਹੀਂ ਹੈਗਾ ਸਾਡਾ ਲੜਾਈ ਝਗੜਾ ਕਿਸੇ ਨਾਲ ਕੋਈ ਨਹੀਂ ਹੈ।
ਹੁਣ ਪੂਰੇ ਘਰ ਨੂੰ ਅੱਗ ਲਗਾ ਦਿੱਤੀ ਗਈ।
ਪੂਰੇ ਘਰ ਨੂੰ ਸਾਡੀ ਇੱਕ ਚੀਜ਼ ਨਹੀਂ ਛੱਡੀ ਕੱਪੜੇ ਤੱਕ ਨਹੀਂ ਛੱਡੇ ਮੇਰਾ ਗਹਿਣਾ ਨਹੀਂ ਛੱਡਿਆ ਪੈਸੇ ਨਹੀਂ ਛੱਡੇ ਅਲਮਾਰੀਆਂ ਤੱਕ ਨੂੰ ਅੱਗ ਲਾਤੀ ਮੇਰੀਆਂ ਨੂੰ।
ਕੌਣ ਵਿਅਕਤੀ ਸੀ ਤੁਸੀਂ ਜਾਣਦੇ ਹੋ?
ਹਾਂਜੀ ਆ ਸਾਡੇ ਮਹੱਲੇ ਦੇ ਹੀ ਹੈਗੇ ਆ। ਚਮਿਆਰ ਹੈਗੇ ਸਾਰੇ ਚਮਿਆਰ ਮਹੱਲੇ ਦੇ ਹੈਗੇ ਸਾਰੇ।
ਕਿੰਨੇ ਤੋਂ ਕਿੰਨੇ ਲੋਕ ਸੀਗੇ ਜਿਨ੍ਹਾਂ ਵੱਲੋਂ ਹਮਲਾ ਕੀਤਾ?
ਘੱਟ ਤੋਂ ਘੱਟ ਹੋਣੇ ਆ 30 40 ਜਣੇ ਹੋਣੇ ਆ ਤੇ ਮੇਨ ਮੇਨ ਜਿਨ੍ਹਾਂ ਦੇ ਨਾਂ ਯਾਦ ਉਹ ਮੈਂ ਤੁਹਾਨੂੰ ਦੱਸ ਦਿੰਦੀ ਆਸ਼ੂ ਹੈਗਾ ਤੇ ਸੋਨੀ ਹੈਗਾ ਹੋਰ ਕੀ ਸਾਹਿਲ ਇਹ
ਸਾਜਨ।
ਸਾਜਨ। ਹੋਰ ਪਤਾ ਨੀ ਕਿਹਦਾ ਜਿਹਦਾ ਨਾਂ ਲਿਆ।
ਮੌਕੇ ਤੇ ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਤੁਸੀਂ
ਉਹ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ। ਆਪਾਂ ਬੜੇ ਫੋਨ ਕੀਤੇ ਸਾਰਿਆਂ ਨੂੰ ਪੁਲਿਸ ਵਾਲਿਆਂ ਨੂੰ। 300 108 ਤੇ ਵੀ ਫੋਨ ਕੀਤਾ ਨਹੀਂ ਆਇਆ ਕੋਈ ਵੀ ਉੱਥੋਂ।
ਮੈਮ ਉਸ ਟਾਈਮ ਅਸੀਂ ਆਪਣੀ ਜਾਨ ਬਚਾ ਰਹੇ ਸਾਨੂੰ ਕੀ ਪਤਾ ਸੀ ਬਾਹਰ ਕੌਣ
ਕੋਈ
ਆਂਢ ਗੁਆਂਢ ਫੋਨ ਕਰਦਾ ਪਿਆ ਸੀ ਆਪਾਂ ਭੱਜੇ ਹੀ ਆ ਬਸ।
ਹੈ ਕੌਣ ਨਹੀਂ ਸਗੋਂ ਆਂਢ ਗੁਆਂਢ ਹੈ ਉਹਨਾਂ ਨੇ ਰੋਕਿਆ ਵੀ ਹੈ ਕਿ ਤੁਸੀਂ ਨਾ ਲਗਾਓ ਅੱਗ ਘਰ ਕੋਈ ਨਹੀਂ ਗਾ ਬਹੁਤ ਕੀ ਸਾਰੇ ਸਾਰੇ ਹੀ ਸੀ ਮੁਹੱਲੇਦਾਰ ਸਾਰਿਆਂ ਨੇ ਅੱਗ ਲਗਾਈ ਉਹਨਾਂ ਨੇ ਹੀ ਅੱਗ ਬੁਝਾਈ ਹੈ।
ਸਿਰਫ ਅਸੀਂ ਨੌ ਸੱਸ ਹੀ ਹੈਗੇ
ਕੋਈ ਆਪਾਂ ਦੋਵੇਂ ਸੀ ਆਪਾਂ ਕਿਸੇ ਨੂੰ ਨਹੀਂ ਦੇਖਿਆ ਪਰ ਸਾਡੀ ਪਹਿਲਾਂ ਵੀ ਇੱਦਾਂ ਲੜਾਈ ਹੋਈ ਹੋਈ ਸੀ ਉਹਨਾਂ ਨਾਲ। ਕੌਂਸਲਰ ਹੈ ਕੌਂਸਲਰ ਦੇ ਸਾਹਮਣੇ ਬਹਿ ਕੇ ਰਾਜੀਨਾਮਾ ਹੋਇਆ ਸਾਡੀ ਕੋਈ ਐਸੀ ਕੋਈ ਗੱਲ ਨਹੀਂ ਆ ਮੁੰਡੇ ਕੰਮਾਂ ਕਾਰਾਂ ਤੇ ਗਏ ਆ। ਇੱਥੋਂ ਤੱਕ ਕਿ ਕੰਮਕਾਰ ਵਾਲੇ ਤੱਕ ਕਹਿ ਸਕਦੇ ਕਿ ਅੱਜ ਕੋਈ ਹਾਲੇ ਕੋਈ ਟਾਈਮ ਹੀ ਨਹੀਂ ਹੋਇਆ ਸਾਢੇ ਸੱਤ ਦਾ ਅੱਠ ਦਾ ਟਾਈਮ ਸੀ ਜਦੋਂ ਘਰ ਆ ਗਏ ਨੇ।
ਸਾਢੇ ਸੱਤ ਵਜੇ ਕਹਿੰਦੇ ਲੜਾਈ ਹੋਈ ਸਾਢੇ ਸੱਤ ਵਜੇ ਤੇ ਹੈਗੇ ਹੀ ਕੰਮਾਂ ਤੇ ਸਾਰੇ।
ਮੈਂ ਤੇ ਮੰਮੀ ਘਰ ਸੀ ਬੂਹਾ ਵੀ ਸਾਡਾ ਲੱਗਾ ਨਹੀਂ ਹੋਇਆ ਸੀ ਆਵਾਜ਼ ਆਈ ਹੈ ਕਿ ਪਤਾ ਨਹੀਂ ਕੌਣ ਆ ਕੇ ਬਾਹਰ ਲੜਾਈ ਹੋਈ ਹੈ ਤੇ ਆਪਾਂ ਕੁੰਡਾ ਲਗਾ ਕੇ ਹਲੇ ਅੰਦਰ ਹੀ ਗਏ ਆ। ਤੇ ਸਾਡੇ ਬੂਹੇ 'ਚ ਹੀ ਬ- ਬੋਲਣ ਲੱਗ ਪਏ ਤੇ ਮੈਂ ਤੇ ਮੰਮੀ ਉੱਪਰ ਗਏ ਨੇ ਤੇ ਲਾਗੇ ਗਵਾਂਢੀਆਂ ਦਾ ਕੋਠਾ ਟੱਪ ਕੇ ਤੇ ਲਾਗੇ ਮੈਂ 2 ਸਾਲ ਦਾ ਬੱਚਾ ਮੈਂ ਪ੍ਰੈਗਨੈਂਟ ਆ। ਬੱਚਾ ਲੈ ਕੇ ਅਸੀਂ ਕੀ ਕਹਿੰਦੇ ਕੋਠਾ ਟੱਪ ਕੇ ਗਏ ਲਿਆ ਕੋਠਾ ਟੱਪ ਕੇ ਆਪਾਂ ਗਏ ਸਾਡੇ ਘਰੇ ਆ ਗਏ।
ਕਿੰਨੇ ਤੋਂ ਕਿੰਨੇ ਲੋਕ ਸੀਗੇ?
ਪੱਚੀ ਤੀਹ ਲੋਕ ਹੋਣੇ ਆ।
ਕੋਈ ਪੈਟਰੋਲ ਵਗੈਰਾ ਵੀ ਲੈ ਕੇ ਆਏ ਸੀ ਅੱਗ ਲਗਾਉਣ ਵਾਸਤੇ?
ਹਾਂਜੀ ਪੈਟਰੋਲ ਕੀ ਦਾਤਰ ਅ- ਅ- ਤੋਂ ਪ- ਪਿਸਤੌਲ ਤੱਕ ਉਹਨਾਂ ਕੋਲ ਹੈਗੀ ਸੀ।
ਕਿਰਚਾ ਸੀ ਦਾਤਰ।
ਕੀ ਕੀ ਮੰਗ ਕਰਦੇ ਹੋ ਹੁਣ?
ਇਨਸਾਫ ਮੰਗਦੇ ਆਪਾਂ ਇਨਸਾਫ ਬਸ ਕਿ ਸਾਨੂੰ ਇਨਸਾਫ ਚਾਹੀਦਾ।
ਸਾਡੇ ਨਾਲ ਇਨਸਾਫ ਸਾਡੇ ਨਾਲ ਬੇਨਜਾਇਜ਼ ਹੋਈ।
ਕੋਈ ਫਰਗਾ ਫਾਇਰ ਬ੍ਰਿਗੇਡ ਦੀ ਗੱਡੀ ਆਈ ਉਸ ਟਾਈਮ ਜਦੋਂ ਅੱਗ ਲੱਗੀ ਹੋਈ ਸੀ?
ਨਾ ਕੋਈ ਨਹੀਂ ਆਈ ਪੁਲਿਸ ਨੂੰ ਫੋਨ ਕੀਤਾ ਰੋ ਰੋ ਕੇ ਆਪਾਂ 100 ਨੰਬਰ ਤੇ ਫੋਨ ਲਗਾਇਆ।
ਸਾਡੇ ਗਵਾਂਢੀਆਂ ਨੇ ਅੱਗ ਬੁਝਾਈ ਸਾਰੀ।
ਪੁਲਿਸ ਆਈ ਦੋ ਗੱਡੀਆਂ ਉਹਨਾਂ ਨੇ ਮੌਕੇ ਤੇ ਦੇਖਿਆ ਵੀ ਆ ਪਰ ਪੁਲਿਸ ਨੇ ਸਾਡਾ ਕੋਈ ਨਹੀਂ ਦੇਖ ਇਨਸਾਫ ਕੋਈ ਇਨਸਾਫ ਨਹੀਂ ਕਰ ਰਿਹਾ।
ਹਜੇ ਤੱਕ ਕੋਈ ਨਹੀਂ ਆਇਆ ਇਨਸਾਫ ਨਹੀਂ ਸਾਡੇ ਨਾਲ ਕੋਈ ਗੱਲ ਹੀ ਨਹੀਂ ਕੀਤੀ।
ਇੱਥੇ ਤੱਕ ਏਐਸਆਈ ਐਸਐਚਓ ਤੱਕ ਗਏ ਆ। ਦੋ ਘੰਟੇ ਮੰਮੀ ਉਹ- ਉੱਥੇ ਥਾਣੇ ਉਹਨਾਂ ਨੇ ਬਿਠਾਇਆ ਮੰਮੀ ਨੂੰ ਤੇ ਪਰ ਉਹਨਾਂ ਨੇ ਕੋਈ ਇਨਸਾਫ ਨਹੀਂ ਕੋਈ ਰਿਪੋਰਟ ਨਹੀਂ ਲਿਖੀ।
ਸਵੇਰੇ ਆਂਦੀ ਵੇਖਾਂਗੇ।
ਕਹਿੰਦੇ ਉਤੋਂ ਮੈਡਮ ਕਹਿ ਰਹੇ ਨੇ ਕਿ ਸਵੇਰੇ 10 ਵਜੇ ਵੇਖਾਂਗੇ।
ਸਵੇਰੇ ਵੇਖਾਂਗੇ ਸਵੇਰੇ 10 ਵਜੇ ਦਾ ਟਾਈਮ ਦਿੱਤਾ ਸਵੇਰੇ 10 ਵਜੇ ਵੇਖਾਂਗੇ। ਸਰ ਸਵੇਰੇ 10 ਵਜੇ ਤੱਕ ਰਾਤ ਬੰਦਾ ਮਾਰ ਕੇ ਸੁੱਟ ਜਾਣਗੇ ਸਵੇਰੇ 10 ਵਜੇ ਤੱਕ ਦੇਖਦੇ ਰਹਿਣਗੇ ਸਾਨੂੰ ਕਿ ਮਰ ਗਿਆ ਕੋਈ ਕਿ ਜਿੰਦਾ ਪਿਆ ਉਹਨਾਂ ਦੇ ਘਰ 'ਚ।
ਮੈਮ ਜੇ ਅਸੀਂ ਘਰ ਹੁੰਦੇ ਤੇ ਕੁਝ ਸਾਡੇ ਨਾਲ ਘਟਨਾ ਹੋ ਜਾਂਦੀ ਸਾਨੂੰ ਮਾਰ ਕੇ ਚਲ ਜਾਂਦੇ ਫਿਰ ਕਿਹਨੇ ਦੇਖਣਾ ਸੀ?
ਜੇ ਅਸੀਂ ਨਾ ਟੱਪਦੇ ਸਾਨੂੰ ਤੇ ਮਾਰ ਹੀ ਦੇਣਾ ਸੀ ਉਹਨਾਂ ਨੇ।
ਤੇ ਫਿਰ ਪੁਲਿਸ ਮੌਕੇ ਤੇ ਸਵੇਰੇ ਆਣ ਕੇ ਦੇਖਦੀ ਕੌਣ ਮਰਿਆ ਕਿ ਕੌਣ ਨਹੀਂ ਮਰਿਆ।
ਬੱਚਾ ਵੀ ਸੀ ਛੋਟਾ।
ਹਾਂਜੀ ਮੈਂ ਮੰਮੀ ਤੇ ਬੱਚਾ ਹੀ ਸੀ ਘਰ ਬਾਕੀ ਸਾਰੇ ਕੰਮ ਤੇ ਗਏ ਹੋਏ ਸੀ।
ਕੀ ਮੰਗ ਕਰਦੇ ਹੋ?
ਇਨਸਾਫ ਬਸ ਕਿ ਸਾਨੂੰ ਇਨਸਾਫ ਚਾਹੀਦਾ।
ਸਾਡੇ ਨਾਲ ਬੇਨਜਾਇਜ਼ ਹੋਈ ਉਹਨਾਂ ਨਾਲ ਕਾਰਵਾਈ ਹੋਣੀ ਚਾਹੀਦੀ ਹੈ। ਸਾਡੇ ਨਾਲ ਬੇਨਜਾਇਜ਼ ਕੀਤੀ ਇਹਨਾਂ ਨੇ ਸਾਡੇ ਬੱਚਿਆਂ ਦੀ ਕੋਈ ਗਲਤੀ ਨਹੀਂ ਹੈਗੀ।
ਉਹਨਾਂ ਤੇ ਫੁੱਲ ਕਾਰਵਾਈ ਹੋਣੀ ਚਾਹੀਦੀ।
ਉਹਨਾਂ ਨੇ ਬੇਨਜਾਇਜ਼ ਕੀਤੀ ਹੈ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜੇ ਸਾਨੂੰ ਸਾਡੇ ਨਾਲ ਬੇਨਜਾਇਜ਼ ਕਰਦੇ ਪਏ ਉਹਨਾਂ ਤੇ ਪਰਚੇ ਹੋਣੇ ਚਾਹੀਦੇ। ਉਹਨਾਂ ਨੂੰ ਵੀ ਤੇ ਪਤਾ ਲੱਗੇ ਘਰ ਕਿਸੇ ਦੇ ਕਿੱਦਾਂ ਅੱਗ ਲਾਈਦੀ ਤੇ ਕਿੱਦਾਂ ਵੜੀਦਾ ਕਿਸੇ ਦੇ ਘਰ ਜਾ ਕੇ।
ਠੀਕ
ਸਾਡੇ ਘਰ ਦਾ ਇੱਕ ਚੀਜ਼ ਨਹੀਂ ਛੱਡੀ ਮੈਡਮ ਉਹਨਾਂ ਨੇ।
ਫਲੈਸ਼ ਤੱਕ ਨਹੀਂ
ਤਾਂ ਫਲੈਸ਼ ਤੱਕ ਤੋੜਤੀ ਸਾਡੀ।
ਠੀਕ।
ਤੁਸੀਂ ਕਿ ਮੰਨੋਗੇ ਕਿ ਇੱਕ ਛੋਟੀ ਛੋਟੀ ਚੀਜ਼ ਨੂੰ ਅੱਗ ਲਾਈ ਉਹਨਾਂ ਨੇ ਨਿੱਕੀ ਨਿੱਕੀ ਚੀਜ਼ ਵੇਖ ਕੇ ਅੱਗ ਲਾਈ ਉਹਨਾਂ ਨੇ।
ਤੁਸੀਂ ਘਰ ਦੀ ਵੀਡੀਓ ਬਣਾ ਕੇ ਦੇਖੋਗੇ ਇੱਕ ਕੀ ਕਹਿੰਦੇ ਬਲਬ ਤੱਕ ਨਹੀਂ ਜਗ ਰਿਹਾ ਘਰ 'ਚ ਸਾਰੇ ਹਨੇਰਾ ਹੋਇਆ ਹੋਇਆ ਕਿ ਅਸੀਂ ਟੋਰਚ ਲਗਾ ਲਗਾ ਦੇਖਦੇ ਪਏ ਕੀ ਸਮਾਨ ਸਾਡਾ ਹੈਗਾ ਕਿ ਕੀ ਨਹੀਂ ਹੈਗਾ ਇੱਥੋਂ ਤੱਕ ਅਲਮਾਰੀ ਕੀ ਕੱਪੜੇ ਤੱਕ ਬੱਚੇ ਤੱਕ ਕੱਪੜਿਆਂ ਨੂੰ ਅੱਗ ਲਗਾ ਦਿੱਤੀ ਹੋਈ ਹੈ ਕਿ ਕੁਛ ਨਹੀਂ ਛੱਡਿਆ ਹੋਇਆ ਪਾਣੀ ਦੀ ਟੈਂਕੀਆਂ ਤੱਕ ਸਾਰਾ ਕੁਝ ਪਾਣੀ ਰੋੜ ਦਿੱਤਾ ਹੋਇਆ।
ਸਾਡੇ ਘਰ ਆਹ ਵੇਖ ਲਓ ਤੁਸੀਂ ਇਹਦੇ ਹੱਲੇ ਵੇਖ ਲਓ ਆਹ ਵੇਖ ਲਓ ਅੰਦਰ ਆਹ ਪਾਣੀ
ਪਾਣੀ ਦੀ ਟੈਂਕੀ।
ਆ ਮੋਟਰਸਾਈਕਲ ਹੈ ਮੋਟਰਸਾਈਕਲ ਨੂੰ ਅੱਗ ਲਗਾ ਦਿੱਤੀ ਹੋਈ ਗਲੀ ਦੇ ਵਿੱਚ ਲਿਆ ਕੇ।
ਵਾਲੀਆਂ ਚੀਜ਼ਾਂ ਟੈਂਕੀ। ਆਹ ਵੇਖੋ ਮੋਟਰਸਾਈਕਲ ਤੇ ਮੌਕੇ ਤੇ।
ਅੰਦਰੋਂ ਕੱਢ ਕੇ ਬਾਹਰ ਅੱਗ ਲਾਈ ਸਿਲੰਡਰ ਚੁੱਕ ਕੇ ਲੈ ਗਏ ਸਾਡਾ।
ਥਾਣੇ ਫੋਨ ਕਰਦੀ ਰਹੀ ਆ ਮੈਂ ਵੀ ਆ ਕੇ ਮੌਕਾ ਦੇਖੋ ਐਸਐਚਓ ਨਹੀਂ ਆਏ ਤੇ ਉਹ ਮੁਲਾਜ਼ਮ ਆਏ ਆ ਤੇ ਮੁਲਾਜ਼ਮਾਂ ਨੇ ਕੋਈ ਹਾਨਾ ਦਾ ਜਵਾਬ ਨਹੀਂ ਦੇ ਕੇ ਗਏ ਕੋਈ ਚੰਗੀ ਗੱਲ ਨਹੀਂ ਕਿਸੇ ਦਾ ਏਦਾਂ ਘਰ ਸਾੜਨਾ ਲੜਾਈ ਆਪਣੀ ਜਗ੍ਹਾ ਤੇ ਨੁਕਸਾਨ ਜਿਹੜਾ ਆ ਉਹ ਬੱਚੇ ਤੱਕ ਨਹੀਂ ਕੱਪੜਾ ਛੱਡਿਆ ਇਹ ਗੱਲ ਮਾੜੀ ਹੈ।
ਤੇ ਹੁਣ ਵੀ ਗਏ ਤੇ ਕਹਿੰਦੇ ਦਸ
ਬੱਚੇ ਵੀ ਅੰਦਰ ਹੋ ਸਕਦੇ ਸੀ ਜਿਸ ਟਾਈਮ ਅੱਗ ਲਗਾਈ ਗਈ ਹੈ।
ਹਾਂ ਹੈਗੇ ਸੀ ਭੱਜ ਕੇ ਉਹਨਾਂ ਨੇ ਜਾਨ ਬਚਾਈ ਕੋਠੇ ਟੱਪ ਕੇ ਹਾਂ 2 ਸਾਲ ਦਾ ਬੱਚਾ ਸੀ।
ਦੋ ਸਾਲ ਦਾ ਬੱਚਾ ਫਿਰ ਉਹ ਦੋਵੇਂ ਨੌ ਸੱਸ ਘਰੇ ਹੀ
ਠੀਕ ਹੈ ਤੁਹਾਡੇ ਵੱਲੋਂ ਮਦਦ ਕੀਤੀ ਗਈ ਆ ਗੁਹਾਰ ਲਗਾਈ ਗਈ ਆ ਪੁਲਿਸ ਨੂੰ ਵੀ ਪਰ ਕਾਰਵਾਈ ਨਹੀਂ ਹੋਈ।
ਨਾ ਫੋਨ ਲਾਇਆ ਸੀ ਆ
ਐਸਐਚਓ ਕੋ ਗਏ ਆ, ਉਹ ਅੱਗੋਂ ਕਹਿੰਦੀ 10 ਵਜੇ ਆਵਾਂਗੀ ਜੀ ਮੈਂ ਸਵੇਰੇ 10 ਵਜੇ ਆ ਕੇ ਤੂੰ ਇੱਕ ਵਾਰੀ ਮੌਕਾ ਤਾਂ ਵੇਖ
ਨਹੀਂ 10 ਵਜੇ ਕਿਉਂ ਮੌਕਾ ਨੇ ਜਾਣੀਏ ਕੋਈ ਜੀ ਦਾ ਨੁਕਸਾਨ ਹੋ ਜਾਂਦਾ ਤੇ ਫਿਰ ਮੌਕੇ ਦੇਖਦੇ ਰਹਿਣਾ ਸੀ।
ਉਲਟਾ ਕੇ ਉਲਟਾ ਕੇ।
ਜੀ ਸਰ ਰਾਤੀ ਇੱਕ ਝਗੜਾ ਹੋਇਆ ਸੀ ਜਿਸ ਤੋਂ ਬਾਅਦ ਕੁਝ ਵਿਅਕਤੀਆਂ ਵੱਲੋਂ ਇੰਦਰਾ ਕਲੋਨੀ ਘਰ ਦੇ ਵਿੱਚ ਅੱਗ ਲਗਾ ਦਿੱਤੀ ਗਈ ਕੀ ਕਹਿਣਾ ਚਾਹੋਗੇ?
ਦੇਖੋ ਇਹ ਦੋ ਪਾਰਟੀਆਂ ਦਾ ਝਗੜਾ ਹੋਇਆ ਵਾ ਅਜੇ ਵੈਰੀਫਾਈ ਕਰਾਂਗੇ ਵੈਰੀਫਾਈ ਕਰਨ ਤੋਂ ਬਾਅਦ ਜਿਹਦੇ ਜਿਹਦੇ ਵੀ ਜੋ ਵੀ ਕਾਰਵਾਈ ਬਣਦੀ ਆ ਉਹ ਜ਼ਰੂਰ ਕਰਾਂਗੇ।
ਸਰ ਅ, ਪਤਾ ਲੱਗਾ ਕਾਰਨਾਂ ਦਾ ਕਿਸ ਕਾਰਨਾਂ ਕਰਕੇ ਝਗੜਾ?
ਅਜੇ ਕੋਈ ਨਹੀਂ ਤਫਤੀਸ਼ ਚੱਲਦੀ ਹੈ ਤਫਤੀਸ਼ ਤੋਂ ਬਾਅਦ ਪਤਾ ਲੱਗੂਗਾ।
ਕੋਈ ਪੁਰਾਣੀ ਰੰਜਿਸ਼ ਸੀ ਇਹਨਾਂ ਦੀ?
ਇਹ ਵੀ ਬਾਅਦ 'ਚ ਹੀ ਪਤਾ ਲੱਗੂਗਾ ਜੀ। ਇਹ ਅਜੇ ਸਟੇਟਮੈਂਟ ਲਿਖ ਕੇ ਜਿਹਦੀ ਜੇ ਸਟੇਟਮੈਂਟ ਲਿਖਾਂਗੇ ਉਹ ਸਟੇਟਮੈਂਟ ਤੋਂ ਹੀ ਪਤਾ ਲੱਗੂਗਾ ਵੀ ਇਹਨਾਂ ਦੇ ਪੁਰਾਣੀ ਰੰਜਿਸ਼ ਕੀ ਆ ਫਿਲਹਾਲ ਕੁਛ ਨਹੀਂ ਕਹਿ ਸਕਦੇ।
ਕਿੰਨੇ ਤਾਂ ਉਹ ਬਟ ਜਿਹੜੇ ਇੰਦਰਾ ਕਲੋਨੀ ਵਾਲੇ ਜਿਨ੍ਹਾਂ ਦੇ ਘਰ ਅੱਗ ਲੱਗੀ ਆ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ।
ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ ਜੀ ਕੌਣ ਜਦੋਂ ਰਾਤ ਮੌਕਾ ਵੇਖਣ ਗਏ ਆ ਜੀ ਇਨ ਟਾਈਮ ਹੀ ਚਲੇ ਗਏ।
ਮੌਕਾ ਵੀ ਨਹੀਂ ਵੇ- ਅ, ਵੇ- ਵੇਖਣ ਪਹੁੰਚੇ।
ਜੇ ਤੇ ਗਲਤ ਗੱਲ ਆਈ ਹੋਏ ਕੋਈ ਕਾਰਵਾਈ ਹੁੰਦਿਆਂ ਨਹੀਂ ਅਸੀਂ ਕਹੀ ਜਾਈਏ ਪਰ ਦੁਨੀਆ ਨੇ ਤਾਂ ਕਹਿਣਾ ਕਿ ਕਹੀ ਜਾਂਦੀ ਆ ਉਹਦਾ ਕੀ ਆ
ਜੀ ਹੁਣ ਹੁਣ ਦੋਨਾਂ ਪਾਰਟੀਆਂ ਤੇ ਕਾਰਵਾਈ ਹੋਏਗੀ।
ਉਹ ਵਾਲੇ ਜੋ ਵੀ ਬਣੂਗਾ ਜਿੱਥੇ ਜਿੱਥੇ ਜੋ ਕਾਰਵਾਈ ਬਣੇਗੀ ਜ਼ਰੂਰ ਕਰਾਂਗੇ।
ਜੀ ਠੀਕ ਹੈ ਸਰ।